ਇੱਕ ਕੁੜੀ ਪਿੱਛੇ ਦੋ ਸੱਕੇ ਭਰਾਵਾਂ ਦੀ ਜ਼ਿੰਦਗੀ ਬਰਬਾਦ ਹੋ ਗਈ, ਤਬਾਹ ਹੋ ਗਈ। ਮਾਮਲਾ ਹੈ ਜੀ ਪੰਜਾਬ ਦੇ ਫਾਜ਼ਿਲਕਾ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਕੁੜੀ ਸੀਗੀ ਔਰ ਉਸ ਕੁੜੀ ਦਾ ਦੋ ਭਰਾਵਾਂ ਦੇ ਵਿੱਚੋਂ ਪਹਿਲਾਂ ਵੱਡੇ ਭਰਾ ਦੇ ਨਾਲ ਗੱਲਬਾਤ ਹੋ ਗਈ, ਨੇੜਤਾ ਹੋ ਗਈ ਤੇ ਉਹ ਕੁੜੀ ਉਸ ਵੱਡੇ ਭਰਾ ਦੇ ਨਾਲ ਫੋਨ ਤੇ ਗੱਲਬਾਤ ਕਰਨ ਲੱਗ ਪਈ। ਹੌਲੀ ਹੌਲੀ ਵੱਡੇ ਭਰਾ ਤੋਂ ਜਾਂ ਕਿਤੋਂ ਛੋਟੇ ਭਰਾ ਨੂੰ ਵੀ ਉਸ ਕੁੜੀ ਦਾ ਨੰਬਰ ਮਿਲ ਗਿਆ ਤੇ ਉਹ ਕੁੜੀ ਛੋਟੇ ਭਰਾ ਨਾਲ ਵੀ ਗੱਲਾਂ ਮਾਰਨ ਲੱਗ ਪਈ। ਵੱਡੇ ਭਰਾ ਦਾ ਛੋਟਾ ਭਰਾ ਵੀ ਕੁੜੀ ਨਾਲ ਗੱਲਾਂ ਮਾਰਦਾ ਰਿਹਾ, ਵੱਡਾ ਭਰਾ ਵੀ ਮਾਰਦਾ ਰਿਹਾ ਤੇ ਇੱਧਰ ਇਹ ਦੋਨੇ ਭਰਾ ਵੀ ਗਲਤ ਤੇ ਉਧਰ ਉਸ ਕੁੜੀ ਦਾ ਕਿਰਦਾਰ ਵੀ ਦੇਖੋ, ਉਹ ਵੀ ਦੋਨਾਂ ਭਰਾਵਾਂ ਦੇ ਨਾਲ ਹੀ ਗੱਲਾਂ ਮਾਰਨ ਲੱਗ ਪਈ। ਤੇ ਅੰਜਾਮ ਇਹ ਨਿਕਲਿਆ ਕਿ ਇੱਕ ਕੁੜੀ ਦੇ ਪਿੱਛੇ ਦੋਵੇਂ ਸੱਕੇ ਭਰਾਵਾਂ ਦੀ ਆਪਸ 'ਚ ਲੜਾਈ ਵੱਧਦੀ ਗਈ, ਕਲੇਸ਼ ਵੱਧਦਾ ਗਿਆ ਤੇ ਆਖਰ ਕੱਲ ਬੀਤੇ ਕੱਲ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ, ਉਹਨੂੰ ਮਾਰ ਦਿੱਤਾ। ਇੱਕ ਭਰਾ ਤਾਂ ਹੁਣ ਜਹਾਨੋਂ ਤੁਰ ਗਿਆ ਤੇ ਦੂਜਾ ਤੁਰ ਗਿਆ ਜੇਲ੍ਹ ਨੂੰ ਤੇ ਮਾਪੇ ਬਰਬਾਦ ਹੋ ਗਏ। ਦੋਵੇਂ ਭਰਾ ਵੀ ਬਰਬਾਦ, ਮਾਪੇ ਵੀ ਬਰਬਾਦ, ਪੂਰਾ ਘਰ ਹੀ ਬਹਿ ਗਿਆ। ਇਹਨੂੰ ਕਹਿੰਦੇ ਆ ਭੱਠਾ ਬਹਿਣਾ, ਭੱਠਾ ਹੀ ਬਹਿ ਗਿਆ ਘਰ ਦਾ, ਬੇੜਾ ਹੀ ਬਹਿ ਗਿਆ। ਇੱਕ ਕੁੜੀ ਤੇ ਦੋ ਮੁੰਡੇ, ਤਬਾਹ ਹੋ ਗਿਆ ਸਾਰਾ ਕੁਝ। ਔਰ ਇਹ ਮੈਂ ਪਹਿਲੀ ਵਾਰ ਜ਼ਿੰਦਗੀ 'ਚ ਸੁਣ ਰਿਹਾ ਕਿ ਦੋ ਸੱਕੇ ਭਰਾ ਇੱਕੋ ਕੁੜੀ ਪਿੱਛੇ ਤੇ ਛੋਟੇ ਨੇ ਵੱਡਾ ਮਾਰ ਦਿੱਤਾ। ਹੁਣ ਛੋਟਾ ਭਰਾ ਪੁਲਿਸ ਦੀ ਕਸਟਡੀ 'ਚ ਇਹ ਕਹਿ ਰਿਹਾ, ਆ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਕਾਲੇ ਨਕਾਬ ਪਾਇਆ ਹੋਇਆ ਜਿਹੜਾ ਉਹ ਛੋਟਾ ਹੈ, ਇਹਨੇ ਮਾਰਿਆ। ਔਰ ਇਹ ਮੀਡੀਆ ਦੇ ਵਿੱਚ ਇਹ ਬੋਲ ਰਿਹਾ ਪੁਲਿਸ ਦੇ ਕੋਲੇ, ਕਹਿੰਦਾ ਜੀ ਮੇਰੀ ਉਸ ਕੁੜੀ ਨਾਲ ਕੋਈ ਗੱਲਬਾਤ ਨਹੀਂ ਸੀ, ਕਹਿੰਦਾ ਵੈਸੇ ਮੈਂ ਵੀ ਉਹਦੇ ਨਾਲ ਗੱਲਾਂ ਕਰ ਲੈਂਦਾ ਸੀ ਭਾਬੀ ਸਮਝ ਕੇ, ਤੇ ਕਹਿੰਦਾ ਮੇਰਾ ਵੱਡਾ ਭਰਾ ਮੇਰੇ ਤੇ ਸ਼ੱਕ ਕਰਦਾ ਸੀ ਤੇ ਮੈਨੂੰ ਕਹਿੰਦਾ ਸੀ ਵੀ ਤੂੰ ਉਹਦੇ ਨਾਲ ਗੱਲਾਂ ਕਿਉਂ ਮਾਰਦਾ ਹੈ, ਤੇ ਕਹਿੰਦਾ ਮੈਂ ਤਾਂ ਉਹਦੇ ਨਾਲ ਭਾਬੀ ਸਮਝ ਕੇ ਗੱਲਾਂ ਕਰਦਾ ਸੀ, ਉਹ ਵੀ ਕਹਿੰਦਾ ਮੇਰੇ ਨਾਲ ਲੱਗੀ ਰਹਿੰਦੀ ਸੀ ਗੱਲਾਂ ਕਰਨ ਦਿਓਰ ਸਮਝ ਕੇ। ਕਹਿੰਦਾ ਵੱਡਾ ਜਿਹੜਾ ਸੀ ਉਹਨੂੰ ਤਕਲੀਫ ਹੋਈ, ਉਹ ਮੇਰੇ ਨਾਲ ਲੜਨਾ ਸ਼ੁਰੂ ਹੋ ਗਿਆ। ਕਹਿੰਦਾ ਫੇਰ ਇੱਕ ਦਿਨ ਅਸੀਂ ਬਹਿਸ ਪਏ ਤੇ ਫਿਰ ਮੈਂ ਤਾਂ ਹੁਣ ਤੁਸੀਂ ਦੇਖੋ ਪੱਤਰਕਾਰ ਉਹਨੂੰ ਪੁੱਛਦਾ ਹੈ ਵੀ ਕੀ ਗੱਲ, ਜੇ ਤੇਰਾ ਉਹ ਸਕਾ ਭਰਾ ਸੀ, ਉਹ ਤੇਰੀ ਭਾਬੀ ਸੀ, ਤਾਂ ਫਿਰ ਤੂੰ ਭਾਬੀ ਦੇ ਕਹਿਣ ਤੇ ਆਪਦੇ ਸਕੇ ਭਰਾ ਦਾ ਕਤਲ ਕੀਤਾ ਹੈ? ਫਿਰ ਉਹ ਚੁੱਪ ਸੀ।
ਹੁਣ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਮਾਮਲੇ 'ਚ ਸੱਚ ਕੀ ਜਾਪਦਾ ਹੈ, ਹਕੀਕਤ ਕੀ ਹੈ? ਕੀ ਸੱਚਮੁੱਚ ਛੋਟਾ ਭਰਾ ਭਾਬੀ ਸਮਝ ਕੇ ਹੀ ਉਹਦੇ ਨਾਲ ਰੋਜ਼ ਗੱਲਾਂ ਕਰਦਾ ਸੀ ਜਾਂ ਮਾਮਲਾ ਗੜਬੜ ਸੀ? ਮੈਨੂੰ ਲੱਗਦਾ ਦਾਲ 'ਚ ਕਾਲਾ ਸੀ। ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀ ਵੀ ਉਹ ਕੁੜੀ ਹੈ, ਸਜ਼ਾ ਉਹਨੂੰ ਵੀ ਮਿਲਣੀ ਚਾਹੀਦੀ ਹੈ, ਕਿਉਂਕਿ ਉਹ ਦੋਵੇਂ ਪਾਸੇ ਚੱਲੀ ਜਾਂਦੀ ਸੀ, ਨਿੱਕੇ ਨਾਲ ਵੀ ਵੱਡੇ ਨਾਲ ਵੀ। ਜੇ ਭਰਾਵਾਂ ਦੇ ਵਿੱਚ ਉਸ ਕੁੜੀ ਪਿੱਛੇ ਕਲੇਸ਼ ਪੈਣਾ ਸ਼ੁਰੂ ਹੋ ਗਿਆ ਸੀ, ਕੁੜੀ ਨੂੰ ਵੀ ਪਤਾ ਲੱਗ ਤਾਂ ਗਿਆ ਹੋਊਗਾ ਵੀ ਇਹਨਾਂ 'ਚ ਕਲੇਸ਼ ਪੈਂਦਾ, ਲੜਾਈ ਪੈਂਦੀ ਹੈ, ਤਾਂ ਕੁੜੀ ਨੂੰ ਕਹਿ ਦੇਣਾ ਚਾਹੀਦਾ ਸੀ ਛੋਟੇ ਨੂੰ। ਜੇ ਸੱਚੀ ਉਹ ਵੱਡੇ ਨੂੰ ਪਿਆਰ ਕਰਦੀ ਸੀ ਤਾਂ ਕੁੜੀ ਨੂੰ ਕਹਿ ਦੇਣਾ ਚਾਹੀਦਾ ਸੀ ਛੋਟੇ ਨੂੰ ਵੀ ਨਹੀਂ, ਮੈਂ ਤੇਰੇ ਨਾਲ ਗੱਲ ਨਹੀਂ ਕਰਿਆ ਕਰਨੀ, ਜਦੋਂ ਉਹਦੇ ਨਾਲ ਮੇਰਾ ਵਿਆਹ ਹੋ ਗਿਆ ਉਦੋਂ ਬਾਅਦ ਤੇਰੇ ਨਾਲ ਗੱਲ ਮੈਂ ਕਰ ਲਿਆ ਕਰੂੰ, ਤੂੰ ਮੇਰਾ ਦਿਓਰ ਹੈ। ਜੇ ਮਾਮਲਾ ਗੜਬੜ ਨਹੀਂ ਸੀ ਤਾਂ, ਪਰ ਇੱਥੇ ਮੈਨੂੰ ਮਾਮਲਾ ਗੜਬੜ ਹੀ ਲੱਗਦਾ ਹੈ, ਜਾਪਦਾ ਹੈ। ਵੇਖੋ, ਇਹ ਕੋਈ ਸਮਾਜ ਦਾ ਪਹਿਲਾ ਮਾਮਲਾ ਨਹੀਂਗਾ। ਰੋਜ਼ਾਨਾ ਹੀ ਐਦਾਂ ਦੇ ਹਜ਼ਾਰਾਂ ਮਾਮਲੇ ਪੂਰੇ ਭਾਰਤ ਦੇ ਵਿੱਚ ਵਾਪਰ ਜਾਂਦੇ ਨੇ, ਜਿੱਥੇ ਦਾਅਵਾ ਕੀਤਾ ਜਾ ਰਿਹਾ ਹੁੰਦਾ ਪਿਆਰ ਦਾ, ਮੁਹੱਬਤ ਦਾ, ਇਸ਼ਕ ਦਾ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਉਹ ਪਿਆਰ, ਮੁਹੱਬਤ ਤੇ ਇਸ਼ਕ ਨਹੀਂ ਹੁੰਦਾ।